ਰਾਗ ਗੌੜ ਬਾਣੀ ਭਗਤਾਂ ਕੀ ਕਬੀਰ ਜੀ ਘਰ ਇੱਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੇ ਕੁਛ ਸੁਣੀਏ ਕਹੀਏ, ਮਿਲੇ ਅਸੰਤ ਮਸਟ ਕਰ ਰਹੀਏ।
ਕਬੀਰ ਕਹਿੰਦਾ ਵੀ ਗੱਲ ਇਹ ਹੈ, ਜਿਹੜੀ ਗੁਰਮਤਿ ਦੀ ਗੱਲ ਹੈ ਹਰੇਕ ਨਾਲ ਨਹੀਂ ਕਰਨੀ ਚਾਹੀਦੀ। ਜੇ ਗਾਹਕ ਨਾ ਹੋਵੇ ਉਹਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਜੇ ਵਿਰੋਧੀ ਵਿਰੋਧੀ ਜ਼ਿਆਦਾ ਨੇ ਇਹਦੇ ਵਿੱਚ, ਕੁਟਲ ਕਾਂਡ ਵਾਲੇ ਜ਼ਿਆਦਾ ਨੇ ਇਹਦੇ ਵਿੱਚ, ਕੁਟਲ ਆਦਮੀ ਕੋਲੇ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨਾਂ ਇਹਦਾ ਵਿਰੋਧ ਕਰਨਾ। ਜਿਹੜਾ ਵਿਰੋਧ ਕਰੇ ਉਹਦੇ ਕੋਲੇ ਗੱਲ ਕਰੋ ਹੀ ਨਾ। ਜੇ ਕੋਈ ਸੰਤ ਮਿਲੇ, ਜੇ ਕੋਈ ਵਾਕਿਆ ਹੀ ਸ਼ਾਂਤੀ ਚਾਹੁੰਦਾ ਹੋਵੇ ਬੰਦਾ, ਜਿਹਨੂੰ ਭੁੱਖ ਹੋਵੇ ਨਾਮ ਦੀ, ਉਹਦੇ ਕੋਲ ਗੱਲ ਕਰੀਦੀ ਹੈ। ਸੰਤ ਮਿਲੇ
ਕਿਛ ਸੁਣੀਏ ਕਹੀਏ।
ਕੁਝ ਸੁਣੀਏ ਕਹੀਏ, ਉਹ ਤੇ ਸੁਣ ਵੀ ਲਈਦਾ, ਚਾਹੇ ਉਹਦਾ ਗਿਆਨ ਥੋੜਾ ਹੀ ਹੋਵੇ ਸੁਣ ਵੀ ਲਈਦਾ। ਸੁਣੇ ਦੇ ਬਿਨਾਂ ਤੁਹਾਨੂੰ ਕੀ ਪਤਾ ਲੱਗੂਗਾ ਵੀ ਇਹਨੂੰ ਅਸੀਂ ਕੀ ਦੇਣਾ, ਇਹ ਕਿੱਥੇ ਕਮੀ ਹੈ ਇਹਦੀ। ਜਿਵੇਂ ਬੱਚੇ ਨੂੰ ਇੱਕ ਸਕੂਲ ਤੋਂ ਦੂਏ ਸਕੂਲ 'ਚ ਦਾਖਲ ਕਰਾਉਣਾ ਹੁੰਦਾ, ਪਹਿਲਾਂ ਇਮਤਿਹਾਨ ਲੈਂਦੇ ਨੇ ਉਹਦਾ, ਬੱਚੇ ਦਾ। ਉਹਦਾ ਮਤਲਬ ਇਹਨਾਂ ਨੂੰ ਕਿਹੜੀ ਕਲਾਸ 'ਚ ਭਰਤੀ ਕਰੀਏ, ਪਿਛਲੇ ਸਕੂਲ ਵਾਲਿਆਂ ਦਾ ਹੋਇਆ ਕੀ ਪੜਾਇਆ ਹੋਇਆ ਕਿੱਥੇ ਤੱਕ ਹੈ। ਸਰਟੀਫਿਕੇਟ ਤਾਂ ਉਹਦੇ ਕੋਲ ਅੱਠਵੀਂ ਦਾ ਤੇ ਛੇਵੀਂ ਕਲਾਸ ਵਾਲੀ ਉਹਦੇ ਕੋਲ ਨੌਲੇਜ ਹੈ ਨਹੀਂ, ਤੇ ਉਹਨੂੰ ਅੱਠਵੀਂ 'ਚ ਅਸੀਂ ਲੈ ਲਿਆ ਜੇ ਤਾਂ ਗਾਹਾਂ ਨਹੀਂ ਚੱਲਣਾ ਉਹਨੇ, ਗਾਹਾਂ ਅੜ ਜੂਗਾ ਜਾ ਕੇ। ਇਸ ਕਰਕੇ ਉਹਦੀ ਸੁਣਨ ਦਾ ਮਤਲਬ ਇਹ ਹੈ ਆਪਾਂ ਨੂੰ ਪਤਾ ਲੱਗ ਜਾਵੇ, ਜੇ ਆਪਣੇ ਕੋਲ ਜ਼ਿਆਦਾ ਹੈ ਨੌਲੇਜ ਤਾਂ ਉਹਦੀ ਗੱਲ ਸਾਨੂੰ ਇਹ ਪਤਾ ਲੱਗੂ ਵੀ ਇਹਦੇ ਕੋਲ ਕਿੰਨੀ ਕੁ, ਇਹਨੂੰ ਕੀ ਚਾਹੀਦਾ ਹੁਣ। ਜੇ ਉਹਦੇ ਕੋਲ ਜ਼ਿਆਦਾ ਫਿਰ ਤਾਂ ਰੌਲਾ ਹੀ ਨਹੀਂ। ਥੋੜੀ ਵਾਲੇ ਦੀ ਵੀ ਗੱਲ ਸੁਣਦਾ ਸੁਣਨੀ ਚਾਹੀਦੀ ਹੈ, ਜ਼ਿਆਦਾ ਵਾਲੀ ਤੇ ਸੁਣਨੀ ਸੁਣਨੀ ਉਹ ਤਾਂ ਕੋਈ ਰੌਲਾ ਹੀ ਨਹੀਂ। ਫਿਰ ਤਾਂ ਉਹਦੀ ਤਾਂ ਇੱਕ ਵਾਰੇ ਸੁਣਨੀ ਅਸੀਂ, ਫਿਰ ਤਾਂ ਉਸੇ ਨੇ ਸੁਣਨੀ ਹੈ, ਫਿਰ ਤਾਂ ਉਸ ਨੂੰ ਸੁਣਾਉਣੀ ਹੈ, ਬੱਚੇ ਨੂੰ ਵਿਦਿਆ ਦੇਣੀ ਹੋਈ ਹੈ। ਉਹ ਤਾਂ ਇੱਕ ਵਾਰੇ ਦੇਖਣਾ ਵੀ ਕਿੱਥੇ ਖੜਾ, ਕਿੱਥੋਂ ਇਹਨੂੰ ਚਲਾਉਣਾ ਸੀ। ਇਸ ਕਰਕੇ ਦੋ ਗੱਲਾਂ ਹੋਈਆਂ ਨੇ। ਜਿਹੜੇ ਕਹਿੰਦੇ ਦੂਏ ਨੂੰ ਤੂੰ ਬੋਲੇ ਨਾ, ਸੁਣੇ ਸੁਣ ਮੇਰੀਓ ਸੁਣ, ਉਹ ਪਾਗਲ ਨੇ। ਉਹਨਾਂ ਨੂੰ ਕੀ ਪਤਾ ਬਾਹਰ ਵਾਲਾ ਮੂਹਰੇ ਵਾਲਾ ਤੇਰੇ ਕਿੰਨਾ ਜਾਣਦਾ, ਤੇਰੇ ਅੱਗੇ ਵਾਲਾ ਤੇਰੇ ਨਾਲ ਜੇ ਗਾਹਾਂ ਹੋਇਆ ਪਤੰਦਰ, ਤੂੰ ਬਕਵਾਸ ਕਰੀ ਜਾਂਦਾ, ਇਹਦੀ ਗੱਲ ਸੁਣਦਾ ਨਹੀਂ, ਤੂੰ ਆਪ ਮੂਰਖ ਹੈ। ਜਿਹੜਾ ਦੂਏ ਦੀ ਨਹੀਂ ਸੁਣਦਾ ਮੂਰਖ ਹੈ। ਸਾਨੂੰ ਵੀ ਮਿਲ ਗਿਆ ਸੀ ਉੱਥੇ ਮੂਰਖ ਹੈ ਜਾਂ ਵਿਦਵਾਨ, ਵਿਦਿਆ ਸੀ ਉਹਦੇ ਕੋਲ, ਅੰਨਾ ਸੀ। ਘੱਟ ਗਿਆਨ ਤਾਂ ਵਿਦਵਾਨ ਕੋਲ ਹੁੰਦਾ ਹੀ ਨਹੀਂ। ਉਹ ਕਹਿੰਦਾ ਜੋ ਮੈਂ ਕਹਿੰਦਾ ਸੁਣੀਓ ਸੁਣੀ ਜਾਓ, ਮੈਂ ਨਹੀਂ ਸੁਣਨੀ ਕਿਸੇ ਦੀ। ਕਹਿੰਦਾ ਮੈਨੂੰ ਤੁਸੀਂ ਸੁਣਾਉਣ ਲਿਆਂਦਾ ਆਪਣੀ ਗੱਲ, ਕਹਿ ਕੇ ਲਿਆਂਦਾ ਵੀ ਅਸੀਂ ਤੇਰੀ ਸੁਣਨੀ ਹੈ, ਤੁਸੀਂ ਆਪਣੀ ਕਿਉਂ ਸੁਣਾਉਂਦੇ ਹੋ? ਇਹਦਾ ਮਤਲਬ ਮੂਰਖ ਸੀ, ਮੂਰਖ ਰਹਿਣਾ ਚਾਹੁੰਦਾ ਸੀ।
ਇਹ ਤਾਂ ਮੂਰਖ ਸੀ, ਮੂਰਖ ਰਹਿਣਾ ਚਾਹੁੰਦਾ ਸੀ, ਅਸਲ ਦੇ ਵਿੱਚ ਕੁਟਲ ਦੀ ਗਾਣ ਸੀ ਉਹਦੀ, ਵਿਦਵਾਨ ਸੀ ਨਾ, ਪੰਡਤ ਸੀ ਨਾ, ਕੁਟਲ ਗਾਣ ਸੀ, ਸਮਝਦਾ ਸੀ ਉਹ ਗੱਲ ਸਾਰੀ। ਉਹਨੇ ਕਿਹਾ ਇਹ ਗੱਲ ਤਾਂ ਫੱਟੀ ਬੋਝ ਦੂੰ, ਮੇਰੀ ਮੇਰੀ ਕਦਰ ਨਹੀਂ ਰਹਿਣੀ। ਤਤ ਗਿਆਨ ਤਾਂ ਉਹਦੇ ਕੋਲ ਹੈ ਨਹੀਂ ਸੀ। ਦੂਏ ਦੀ ਸੁਣਨੀ ਔਰ ਆਪਣੀ ਕਹਿਣੀ ਦੋਏ ਗੱਲਾਂ ਜਾਇਜ਼ ਨੇ ਗੁਰਬਾਣੀ ਦੇ। ਭਗਤ ਨਹੀਂ ਕਹਿੰਦੇ ਵੀ ਦੂਏ ਦੀ ਸੁਣਨਾ, ਦੂਏ ਦੀ ਸੁਣ ਕੇ ਸਾਨੂੰ ਪਤਾ ਲੱਗੂ ਵੀ ਇੰਨਾ ਕਹਿੰਦੇ ਕੋਈ ਗਿਆਨ ਹੈਗਾ, ਇਹ ਤੋਂ ਗਾਹਾਂ ਇਹਨੂੰ ਦੇਣਾ। ਜੇ ਕੋਈ ਲੈਣ ਆਇਆ ਸੌਦਾ, ਦੁਕਾਨਦਾਰ ਉਹਦੀ ਪਸੰਦ ਦੇਖਦਾ ਕੀ ਹੈ, ਤੈਨੂੰ ਕੀ ਚਾਹੀਦਾ। ਆਪਣੀ ਮਰਜ਼ੀ ਦਾ ਥੋੜੀ ਕੋਈ ਕੱਪੜਾ ਜਾਂ ਕੋਈ ਚੀਜ਼ ਦੇ ਦੂਗਾ। ਉਹਦੇ ਘਰ ਤਾਂ ਸਭ ਕੁਝ ਹੈ, ਪਰਮੇਸ਼ਰ ਦੇ ਘਰ ਤਾਂ ਸਭ ਕੁਝ ਹੈ। ਭਗਤ ਕੋਲ ਤਾਂ ਕੁਝ ਵੀ ਨਹੀਂ ਹੁੰਦਾ, ਪਰਮੇਸ਼ਰ ਦੇ ਘਰੋਂ ਹੀ ਦੇਣਾ ਉਹਨੇ ਤਾਂ, ਚੱਕ ਕੇ ਜੋ ਕੁਝ ਦੇਣਾ। ਤੇ ਉਹਦੇ ਕੋਲ ਤਾਂ ਸਭ ਕੁਝ ਹੈ, ਕਿਉਂਕਿ ਉਹਦਾ ਆਪਣਾ ਘਰ ਹੀ ਨਹੀਂ ਕੋਈ। ਤੂੰ ਉਹਨੂੰ ਕੀ ਲੋੜ ਹੈ, ਉਹ ਕਿੱਥੇ ਖੜਾ ਹੈ, ਉਹਦੀ ਇਸ ਵੇਲੇ ਭੁੱਖ ਕੀ ਹੈ, ਇਹ ਤਾਂ ਪਤਾ ਲੱਗੂ ਜੇ ਉਹ ਬੋਲੂਗਾ ਕੁਛ, ਉਹ ਦੱਸੂਗਾ ਕੁਛ। ਇਹ ਨੀਤੀ ਹੈ ਭਗਤਾਂ ਦੀ, ਕੁਟਲਦਾਰ ਨਹੀਂ ਹੈ ਇਹਨਾਂ ਦੇ। ਜਿੱਥੇ ਅਗਲਾ ਖੜਾ ਉੱਥੇ ਹੀ ਉਹਨੂੰ ਬਾਹਰ ਚੱਕਣਾ, ਉੱਥੇ ਹੀ ਗਾਹਾਂ ਉਹਨੂੰ ਸਟਾਰਟ ਕਰਨਾ। ਜਿੰਨੇ ਉਹਦੇ ਆਏ ਹੋਏ ਨੇ ਥੱਲੇ, ਜਿੰਨੀ ਕੰਧ ਬਣੀ ਹੋਈ ਆ ਠੀਕ ਆ ਉਹਦੀ, ਜੇ ਉਹ ਅੱਗੇ ਬਣਾ ਦੇਣੀ ਆਪਾਂ। ਜਿੰਨਾ ਮਹਿਲ ਬਣਿਆ ਹੋਇਆ ਬਣਾ ਦੇਣਾ ਓਨਾ ਠੀਕ ਹੈ, ਜੇ ਗਲਤ ਹੈ ਉਹਨਾਂ ਢਾਹ ਦੇਣਾ। ਜੋ ਗਲਤ ਹੈ ਮਾਨਤਾ ਉਹਦੇ ਅੰਦਰ ਉਹੀ ਢਾਉਣੀ ਹੈ, ਜੇ ਸਾਰੀ ਗਲਤ ਹੈ ਤਾਂ ਸਾਰੀ ਉਹ ਢਾਹ ਦੇਣੀ ਹੈ। ਫਿਰ ਨਵੇਂ ਸਿਰੇ ਤੇ ਕਹਿੰਦੇ ਵੀ ਇਹਨੂੰ ਤੂੰ ਰਹਿਣ ਦੇ, ਇੱਧਰ ਰੱਖ ਲੈਂਦੇ ਆਪਾਂ ਨੇ ਉਹਨੂੰ ਵੀ, ਫਿਰ ਨਵੇਂ ਨੂੰ ਵੀ ਰੱਖ ਲਓ। ਜੇ ਕੋਈ ਠੀਕ ਹੈ ਕੁਛ ਗਲਤ ਹੈ ਫਿਰ ਗਲਤ ਢਾਹ ਦੇਣੀ ਹੈ, ਠੀਕ ਰੱਖ ਲੈਣੀ। ਹਾਂਜੀ।
ਸੰਤ ਮਿਲੇ ਕੁਛ ਸੁਣੀਏ ਕਹੀਏ, ਮਿਲੇ ਅਸੰਤ ਮਸਟ ਕਰ ਰਹੀਏ।
ਪਰ ਜੇ ਅਸੰਤ ਮਿਲ ਜਵੇ, ਮਨਮੁਖ ਮਿਲ ਜਵੇ, ਸਾਕਤ ਮਿਲ ਜਵੇ, ਫਿਰ ਕਹਿੰਦੇ ਚੁੱਪੇ ਰਹੋ, ਬੋਲਣ ਦੀ ਲੋੜ ਨਹੀਂ, ਉਹਦੇ ਨਾਲ ਗਿਆਨ ਚਰਚਾ ਕਰੋ ਹੀ ਨਾ। ਮੂਰਖ ਨਾਲ ਨਾ ਲੁਝੀਏ, ਪੜ ਅੱਖਰ ਹੋ ਬੁਝੀਏ। ਗੁਰਬਾਣੀ ਦੇ ਅੱਖਰ ਪੜ੍ਹ ਕੇ ਦੇਖੋ, ਅੱਖਰ ਕਿਹਾ ਇੱਥੇ ਵੀ ਗੁਰਬਾਣੀ ਅੱਖਰ ਨੇ, ਇਹ ਅੱਖਰ ਨੇ, ਇਹ ਅੱਖਰਾਂ ਨੂੰ ਪੜ੍ਹ ਕੇ ਬੁੱਝੋ ਇਹ ਕਿ ਜਿਹੜਾ ਮੂਰਖ ਹੈ ਉਹਦੇ ਨਾਲ ਉਲਝਣ ਦੀ ਲੋੜ ਨਹੀਂ। ਕਿਉਂ ਟਾਈਮ ਵੇਸਟ ਕਰੀਏ, ਕਿਉਂ ਐਨਰਜੀ ਵੇਸਟ ਕਰੀਏ, ਉਹਨੇ ਕਿਹੜਾ ਮੰਨਣਾ।
ਤਜਰਬੇ ਚੋਂ ਗੱਲ ਕਹੀ ਹੋਈ ਹੈ। ਗੁਰੂ ਨਾਨਕ ਨੇ ਬਥੇਰਾ ਮਗਜ ਮਾਰਿਆ ਸਿੱਧਾ ਨਾਲ, ਪੰਡਤ ਨਾਲ, ਮੰਨਿਆ ਕੋਈ? ਬਸ ਫਿਰ ਉਹ ਕਹਿੰਦੇ ਤੁਸੀਂ ਨਾ ਇਹ ਕੰਮ ਕਰਿਓ, ਸਾਨੂੰ ਹਟਾਤਾ। ਮੈਂ ਤਾਂ ਕਰ ਲਿਆ, ਮੈਂ ਤਜਰਬਾ ਕਰ ਲਿਆ, ਤੁਸੀਂ ਨਹੀਂ ਕਰਨਾ। ਤੁਸੀਂ ਨਹੀਂ ਕਰਨਾ ਵੀ ਨਾਮ ਲੈਣ ਉਦਾਸੀਆਂ ਕੀਤੀਆਂ ਅਸੀਂ ਵੀ ਕਰੀਏ, ਸਾਨੂੰ ਹਟਾਤਾ। ਇਸ ਕਰਕੇ ਗੁਰ ਕਹਾ ਸਾਕਾਰ ਕਮਾਓ। ਗੁਰ ਕੀ ਕਰਨੀ ਕਹੇ ਤਾਂ ਕਿਉਂ ਤੁਸੀਂ ਕਿਉਂ ਜਾਵੋ ਬਈ, ਉਹ ਵੀ ਬਗਦਾਦ ਗਏ ਤੇ ਮੈਂ ਵੀ ਜਾਵਾਂ, ਤੁਸੀਂ ਨਹੀਂ ਇਹ ਕੰਮ ਕਰਨਾ। ਪਰ ਕਈ ਗੱਲਾਂ 'ਚ ਅਸੀਂ ਰੀਸ ਕਰਦੇ ਹੁਣ ਹਟੇ ਨਹੀਂ। ਹਾਂਜੀ
ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਬ ਰਹੀਏ।
ਬਾਬਾ ਬੋਲਣਾ ਕਿਆ ਕਹੀਏ, ਜੇ ਭਲਾ ਬੋਲਣਾ ਪਵੇ ਵੀ, ਹੁਣ ਸੰਤ ਮਿਲ ਗਿਆ, ਆਪਾਂ ਬੋਲਣਾ ਵੀ ਹੈ, ਫਿਰ ਕੀ ਬੋਲਣਾ ਚਾਹੀਦਾ? ਸੰਤ ਨਾਲ ਜੇ ਚਰਚਾ ਕਰਨੀ ਚਾਹੀਦੀ ਹੈ, ਅਸੰਤ ਨਾਲ ਤਾਂ ਬੋਲਣਾ ਨਹੀਂ ਚਾਹੀਦਾ। ਜੇ ਬੋਲਣਾ ਕਿਸੇ ਸੰਤ ਨਾਲ ਤਾਂ ਗੁਫ਼ਤਗੂ ਦਾ ਕੇਂਦਰ ਕੀ ਚਾਹੀਦਾ, ਗੱਲਬਾਤ ਦਾ ਮੁੱਦਾ ਕੀ ਚਾਹੀਦਾ, ਗੱਲਬਾਤ ਦਾ ਟੌਪਿਕ ਕੀ ਚਾਹੀਦਾ? ਟੌਪਿਕ ਉਹ ਚਾਹੀਦਾ ਜਿਹਦਾ ਰਾਮ ਰਾਮ ਚ ਰਵੇ ਰਹੀਏ, ਰਾਮ ਰਾਮ ਨਾਲ ਜੁੜੇ ਰਹੀਏ, ਮਨ ਚਿੱਤ ਇੱਕੋ ਇੱਕੇ ਹੋਇਆ ਰਹੇ। ਜੇ ਘੱਟ ਇੱਕ ਆ ਤਾਂ ਇੱਕ ਹੋ ਹੋ ਜਵੇ, ਜਾਂ ਜੇ ਪਹਿਲਾਂ ਇੱਕ ਆ ਤਾਂ ਇੱਕ ਹੋਇਆ ਹੀ ਰਹੇ। ਜੇ ਦੂਏ ਦਾ ਇੱਕ ਨਹੀਂ ਤਾਂ ਉਹਦਾ ਇੱਕ ਕਰ ਦਈਏ, ਟੌਪਿਕ ਦਾ ਉਹਦਾ ਵੀ ਇੱਕ ਹੋ ਜਾਏ, ਇੱਕ ਮਨ ਇੱਕ ਚਿੱਤ ਹੋ ਜਾਏ। ਬੋਲਣ ਦਾ ਵਿਸ਼ਾ ਹੋਵੇ ਰਾਮ ਨਾਮ ਰਬ ਰਹੀਏ, ਸੱਚ ਨਾਲ ਜੁੜੇ ਰਹੀਏ।
ਰਬ
ਇਹੋ ਜਿਹਾ ਗੁਫ਼ਤਗੂ ਦਾ ਵਿਸ਼ਾ ਹੋਵੇ ਕਿ ਸੱਚ ਨਾਲ ਜੁੜੇ ਰਹੀਏ, ਅੰਤਰਾਤਮਾ ਨਾਲ ਜੁੜੇ ਰਹੀਏ, ਸੁਣਨ ਵਾਲਾ ਵੀ ਬੋਲਣ ਵਾਲਾ ਵੀ। ਉਹ ਆਪਣੀ ਅੰਤਰਾਤਮਾ ਨਾਲ ਜੁੜਿਆ ਰਹੇ, ਉਹ ਆਪਣੀ ਨਾਲ ਜੁੜਿਆ ਰਹੇ। ਅੰਦਰ ਦੀ ਗੱਲ ਕਰੀਏ, ਆਤਮ ਦਰਸ਼ਨ ਦੀ ਗੱਲ ਕਰੀਏ, ਆਤਮ ਚਿੰਤਨ ਦੀ ਗੱਲ ਕਰੀਏ, ਮਾਇਆ ਤੋਂ ਉੱਪਰ ਦੀ ਗੱਲ ਕਰੀਏ। ਹਾਂਜੀ,
ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ।
ਸੰਤਾਂ ਨਾਲ ਜਿੰਨਾ ਵੀ ਬੋਲੂਗਾ ਉਹ ਭਲਾ ਹੋਊਗਾ, ਆਪਣਾ ਹੋਊ ਜਾਂ ਉਹਦਾ ਹੋਊ। ਜਿਨ੍ਹਾਂ ਨੂੰ ਸੱਚ ਦੀ ਭੁੱਖ ਹੈ ਉਹ ਸਾਰੇ ਸੰਤ ਹੁੰਦੇ ਨੇ। ਅਸਲ ਦੇ ਵਿੱਚ ਸੰਤ ਲਫ਼ਜ਼ ਬਦਲਤਾ ਹੁਣ ਇਹਨਾਂ ਨੇ, ਸੰਤਾਂ ਬਹੁਤ ਵਚਨ ਆ ਗਿਆ। ਜਿਹੜੇ ਆਦਮੀ ਗੁਰਮੁਖ ਨੇ, ਗੁਰਸਿੱਖ ਨੇ, ਉਹਨਾਂ ਨਾਲ ਬੋਲਿਆ ਉਪਕਾਰ ਉਪਕਾਰ, ਭਲਾ ਹੀ ਭਲਾ, ਚੰਗਾ ਹੀ ਚੰਗਾ, ਲਾਭ ਲਾਭ ਉਹਦੇ ਵਿੱਚ। ਮੂਰਖ ਨਾਲ ਬੋਲਣਾ ਝੱਖ ਮਾਰਨਾ, ਇਸ ਕਰਕੇ ਮੂਰਖ ਨਾਲ ਲੜੂ ਪੜ ਖਰੇ ਹੋ ਬੁਝੀਏ, ਉਹਦੇ ਨਾਲ ਝੱਖ ਮਾਰਨਾ, ਉਹਦੇ ਨਾਲ ਅਰਜੀ ਵੇਸਟ ਕਰਨ ਦੀ ਲੋੜ ਨਹੀਂ। ਓਨਾ ਚਿਰ ਹੋਰ ਸ਼ਬਦ ਵਿਚਾਰ ਕਰ ਲਓ, ਰੈਸਟ ਕਰ ਲਓ, ਉਹ ਚੰਗਾ। ਜੇ ਆਪਾਂ ਕਹੀਏ ਸਾਰਿਆਂ ਨੂੰ ਅਸੀਂ ਸਿੱਖ ਬਣਾ ਦਾਂਗੇ, ਮੂਰਖਤਾ ਹੀ ਹੈ। ਜਿਹੜੇ ਲੋਕ ਕਹਿੰਦੇ ਨੇ ਸਾਰੇ ਸਿੱਖਾਂ ਨੂੰ ਸਿੱਖ ਬਣਾ ਦਾਂਗੇ, ਉਹ ਝੱਖ ਮਾਰਦੇ ਨੇ, ਅਸਲ 'ਚ ਸਿੱਖੀ ਦਾ ਗਿਆਨ ਨਹੀਂ ਉਹਨਾਂ ਨੂੰ, ਆਪ ਵੀ ਸਿੱਖ ਨਹੀਂ। ਜੇ ਆਹ ਗੁਰਬਾਣੀ ਤਾਂ ਹਟਾਉਂਦੀ ਹੈ ਤੁਹਾਨੂੰ ਇਹ ਕੰਮ ਕਰਨ ਤੇ, ਉਹ ਗੁਰਬਾਣੀ ਤਾਂ ਹਟਾ ਰਹੀ ਹੈ। ਉਹ ਮਨਮੁਖ ਨੇ ਜਿਹੜੇ ਕਹਿੰਦੇ ਨੇ ਸਿੱਖ ਬਣਾ ਦੇਣਗੇ, ਕਿਉਂਕਿ ਆਪ ਸਿੱਖ ਨਹੀਂ ਆ, ਸਿੱਖੀ ਦਾ ਗਿਆਨ ਹੈ ਨਹੀਂ ਉਹਨਾਂ ਨੂੰ। ਸਿੱਖ ਤਾਂ ਸਾਰਿਆਂ ਨੂੰ ਨਾਨਕ ਨਹੀਂ ਬਣਾ ਸਕਿਆ, ਭਗਤ ਨਹੀਂ ਬਣਾ ਸਕੇ, ਤੁਸੀਂ ਕਿੱਥੋਂ ਬਣਾ ਲਓਗੇ? ਜਿਨ੍ਹਾਂ ਨੇ ਗੁਰਬਾਣੀ ਲਿਖੀ ਉਹ ਨਹੀਂ ਬਣਾ ਸਕੇ, ਉਹ ਤਾਂ ਹਥਿਆਰ ਥੱਲੇ ਨੇ, ਤੁਸੀਂ ਹਥਿਆਰ ਚੱਕੀ ਫਿਰਦੇ ਹੋ। ਜੈ ਜੇ ਆਪ ਸਿੱਖ ਨੇ ਉਹ ਜਿਹੇ ਬਣਾਉਣਾ ਚਾਹੁੰਦੇ ਨੇ। ਇਹ ਅਸਲ 'ਚ ਗੱਲ ਕੀ ਹੈ? ਬਾਹਰੋਂ ਬਾਹਰੋਂ ਭੇਖੀ ਭੇਖੀ ਬਣਾ ਲਓ, ਅੰਦਰੋਂ ਸਿੱਖੀ ਤੋਂ ਵਿਰੋਧ, ਬਾਹਰੋਂ ਸਿੱਖਾਂ ਦਾ ਭੇਖ, ਫਰਾਡ। ਇਹ ਫਰਾਡ ਹੈ ਸਿੱਖੀ ਨਾਲ, ਆਪਣੇ ਆਪ ਨਾਲ ਵੀ ਫਰਾਡ ਹੈ ਵੀ ਮੈਂ ਸਿੱਖ ਹੋ ਗਿਆ, ਆਪਣੇ ਆਪ ਨਾਲ ਵੀ ਫਰਾਡ ਹੈ, ਆਪਣੇ ਆਪ ਨਾਲ ਹੀ ਧੋਖਾ ਹੈ ਵੀ ਮੈਂ ਸਿੱਖ। ਪੰਡਤ ਵੀ ਆਪਣੇ ਆਪ ਨੂੰ ਬਾਹਮਣ ਕਹਿ ਕੇ ਧੋਖਾ ਹੀ ਕਰਦਾ ਸੀ ਆਪਣੇ ਆਪ ਨੂੰ। ਪਾਣੇ ਨੂੰ ਕਿਹਾ ਨਹੀਂ, ਕਬ ਕੇ ਬਾਹਮਣ ਹੋਏ, ਕਹਰੇ ਪੰਡਿਆ ਕਬ ਕੇ ਬਾਹਮਣ ਹੋਏ, ਬਾਹਮਣ ਕਹਿ ਕੇ ਜਨਮ ਮਤ ਖੋਏ, ਕਿਉਂ ਜਨਮ ਖਰਾਬ ਕਰਦਾ, ਬਾਹਮਣ ਬਣ ਜਾ। ਜੇ ਜਨਮ ਤੈਂ ਖਰਾਬ ਹੋਣ ਤੇ ਬਚਾਉਣਾ ਤੇ ਬ੍ਰਾਹਮਣ ਬਣ ਜਾ, ਬ੍ਰਹਮ ਵਿਚਾਰੀ ਬਣ ਜਾ। ਵਿਦਵਾਨ ਹੁੰਦਾ ਹੋਇਆ ਆਪਣੇ ਆਪ ਨੂੰ ਸਿੱਖ ਕਹੀ ਜਾਂਦਾ, ਜਿੰਨਾ ਚਿਰ ਤੇਰੇ ਅੰਦਰ ਵਿਦਵਤਾ ਉਨਾ ਚਿਰ ਹੰਕਾਰ ਹੈ। ਵਿਦਵਤਾ ਦਾ ਹੰਕਾਰ ਹੈ, ਵਿਦਵਤਾ ਡੱਕਾ ਸਿੱਖੀ ਨੂੰ ਮੰਨਣ ਦੇ ਮੂਹਰੇ, ਵਿਦਿਆ ਹੀ ਡੱਕਾ, ਵਿਦਿਆ ਹੈ ਹੀ ਨਹੀਂ, ਵਿਦਿਆ ਇਹ ਸੰਸਾਰੀ ਬਾਪ ਨੂੰ ਬਾਪ ਮੰਨਦੀ ਹੈ, ਸੰਸਾਰੀ ਮਾਂ ਨੂੰ ਮਾਂ ਮੰਨਦੀ ਹੈ ਵਿਦਿਆ। ਜਿੰਨਾ ਚਿਰ ਇਹ ਮੰਨੇਗਾ ਓਨਾ ਚਿਰ ਸਿੱਖੀ ਦੀ ਸਮਝ ਨਹੀਂ ਆ ਸਕਦੀ। ਜਿੰਨਾ ਚਿਰ ਇਹ ਪੜ੍ਹਿਆ ਇਹ ਵਿਦਿਆ ਸੰਸਾਰ ਦੀ ਅਨਪੜ੍ਹਿਆ ਨਹੀਂ ਕਰ ਦਿੰਦਾ, ਓਨਾ ਚਿਰ ਪਰਮਗਤੀ ਨਹੀਂ ਪਾ ਸਕਦਾ, ਓਨਾ ਚਿਰ ਸਿੱਖੀ 'ਚ ਪ੍ਰਵੇਸ਼ ਨਹੀਂ ਕਰ ਸਕਦਾ। ਪਰਮਗਤੀ ਹੁੰਦੀ ਸਿੱਖੀ ਦੇ ਵਿਹੜੇ 'ਚ ਪ੍ਰਵੇਸ਼ ਕਰ ਜਾਣਾ, ਸਿੱਖੀ ਦਾ ਵਿਹੜਾ ਨਾ ਆਪਣਾ, ਸਿੱਖੀ ਦੇ ਵਿਹੜੇ 'ਚ ਐਂਟਰੀ ਪਾ ਜਾਣਾ, ਪ੍ਰਵੇਸ਼ ਕਰ ਜਾਣਾ, ਇਹ ਸਿੱਖੀ ਇਹ ਹੈ ਪਰਮਗਤੀ। ਫਿਰ ਰੁਕਦਾ ਹੀ ਨਹੀਂ। ਕਿਉਂ? ਉਹ ਮੰਨਦਾ ਫਿਰ ਗੁਰਬਾਣੀ ਨੂੰ ਸੱਤ ਸੱਤ ਕਰਕੇ ਮੰਨਦਾ।
ਮੰਨੇ ਕੀ ਘਟ ਕਹੀ ਨਾ ਜਾਏ, ਮੰਨੇ ਮਾਰਗ ਠਾਕ ਨਾ ਪਾਏ। ਰਸਤੇ ਰੁਕਾਵਟ ਆਉਂਦੀ ਹੀ ਨਹੀਂ ਜੇ ਬੰਦੇ। ਰੁਕਾਵਟ ਕਦ ਆਉਂਦੀ ਹੈ? ਜਿੱਥੇ ਮੰਨਣ ਤੋਂ ਮੁੱਕਰ ਜਾਂਦਾ, ਰੁਕਾਵਟ ਉੱਥੇ ਆਉਂਦੀ ਹੈ। ਸਿੱਖ ਕਿਉਂ ਰੁਕਾਵਟ ਆਈ ਹੋਈ ਹੈ? ਕਿਉਂ ਖੜੇ ਨੇ? ਮੰਨਣ ਤੋਂ ਮੁਨਕਰ ਹੋਏ ਨੇ ਸਿੱਖੀ ਨੂੰ। ਮੰਨਣ ਤੋਂ ਅਸੀਂ ਮੁਨਕਰ ਹਾਂ, ਅੜ ਗਏ ਉੱਥੇ ਖੜ ਗਏ, ਮਾਇਆ ਤੇ ਅਟਕ ਗਏ ਆ ਕੇ, ਮਾਇਆ ਤੇ ਅਟਕ ਗਏ। ਹੁਣ ਬੱਕਰੀ ਖਾਲ ਨਹੀਂ ਟੱਪਦੀ, ਖਾਲ ਮਾਇਆ ਦਾ ਪਾਣੀ ਹੈ, ਜਲ ਤੇ ਤੇਰੇ ਪਾ ਬਣਾ
ਸਾਜਾ।
ਰਾਜਾ। ਹੁਣ ਉਹ ਖਾਲ ਦੇ ਵਿੱਚ ਤਾਂ ਪਾਣੀ ਚੱਲਦਾ, ਤੇਰੇ ਪਾ ਬਣਾ, ਤੇਰੇ ਬਾਬਾ ਟੱਪ ਜਾਵੇ ਛਾਲ ਮਾਰ ਕੇ ਪਰਲੇ ਪਾਸੇ ਸੁਰਤ, ਉਹ ਪਾਰ ਕੁਛ ਹੋਰ ਹੈ। ਕਬੂ ਨਾ ਪਾਰ ਉਤਾਰ ਚਰਾਵਤ, ਫਿਰ ਨਾ ਮਿਲਦਾ ਪਾਰ। ਉਰਲੇ ਪਾਸੇ ਤਾਂ ਬਸ ਆਹੀ ਕੁਛ ਹੈ ਮਾਇਆ ਵਾਲਾ ਹੀ, ਇਹ ਨਹੀਂ ਗਾਹਾਂ ਟੱਪਦੇ, ਅੱਗੇ ਨਹੀਂ ਟੱਪਦੇ। ਹਾਂਜੀ,
ਬੋਲਤ ਬੋਲਤ ਬੜੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ।
ਬੋਲਤ ਬੋਲਤ ਬੜੇ ਵਿਕਾਰਾ, ਜਿੰਨਾ ਬੋਲੂਗਾ ਝੱਖ ਮਾਰੂਗਾ ਉਹਨੇ ਵਿਕਾਰ ਵਧਣਗੇ। ਵਿਕਾਰ ਕੀ ਕਰੋਧ ਵਧ ਜੂਗਾ, ਹਉਮੈ ਵਧੂਗੀ, ਮੈਂ ਨਹੀਂ ਮੰਨਣਾ, ਉਹ ਕਹਿੰਦਾ ਮੈਂ ਨਹੀਂ ਮੰਨਣਾ, ਵਿਕਾਰ ਹੀ ਵਧੇ ਇਹਦੇ ਚ, ਇਹ ਵਧਦੇ ਨੇ। ਹਉਮੈ ਵੀ ਵਧੂਗਾ, ਗੁੱਸਾ ਵੀ ਵਧੂਗਾ, ਝਗੜਾ ਹੋ ਜਾਊਗਾ, ਤੇ ਝਗੜੇ ਚੋਂ ਕੀ ਨਿਕਲੂਗਾ ਫਿਰ? ਝਗੜੇ ਤਾਂ ਬੁੱਧ ਦਾ ਨਾਸ ਹੋ ਜੂ। ਬੁੱਧ ਕ੍ਰੋਧ ਵੀ ਬੁੱਧ ਦਾ ਨਾਸ ਕਰਦਾ, ਜਿਹੜਾ ਗੁੱਸਾ ਬੁੱਧ ਦਾ ਨਾਸ ਕਰਦਾ। ਹਾਂਜੀ, ਬੋਲਤ ਬੋਲਤ ਬੜਾ ਵਿਕਾਰ, ਪਰ ਬੋਲੇ ਤੇ ਬਿਨਾਂ ਵਿਚਾਰ ਵੀ ਨਹੀਂ ਹੋ ਸਕਦੀ।
ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ।
ਇਹ ਤਾਂ ਮਤਲਬ ਬੋਲਣਾ ਵੀ ਹੈ, ਸਾਕਤ ਨਾਲ ਨਹੀਂ ਬੋਲਣਾ, ਮਨਮੁਖ ਨਾਲ ਨਹੀਂ ਬੋਲਣਾ, ਸੰਤ ਨਾਲ ਬੋਲਣਾ। ਇਹਦਾ ਮਤਲਬ ਇਹ ਨਹੀਂ ਕਿ ਬੋਲਣਾ ਹੀ ਨਹੀਂ ਹੈ। ਜਿਹੜੇ ਕਹਿੰਦੇ ਨੇ ਬੋਲਣਾ ਹੀ ਨਹੀਂ, ਉਹ ਵੀ ਦੇਖੋ ਕੱਟਤੇ। ਜਿਹੜੇ ਕਹਿੰਦੇ ਜਿਹਨੇ ਪਾਇਆ ਤੇ ਨਹੀਂ ਛਪਾਇਆ, ਉਹ ਵੀ ਕੱਟੇ ਹੋਏ ਨੇ। ਬੋਲਣਾ ਹੈ, ਪਰ ਜਿੱਥੋਂ ਕੋਈ ਪ੍ਰਾਪਤ ਹੋਵੇ ਉੱਥੇ ਬੋਲਣਾ, ਉਹਨੂੰ ਹੋਵੇ ਚਾਹੇ ਆਪਾਂ ਨੂੰ ਹੋਵੇ। ਬੋਲਣਾ ਉੱਥੇ ਹੈ ਜਿੱਥੇ ਕੋਈ ਕੁਝ ਪ੍ਰਾਪਤੀ ਹੋਵੇ, ਦੋਵਾਂ ਚੋਂ ਇੱਕ ਨੂੰ ਪ੍ਰਾਪਤੀ ਹੋਵੇ ਜਾਂ ਦੋਹਾਂ ਨੂੰ ਪ੍ਰਾਪਤੀ ਹੋਵੇ। ਹੋਊ ਤਾਂ ਦੋਹਾਂ ਨੂੰ ਪ੍ਰਾਪਤੀ, ਦੋਹਾਂ ਨੂੰ ਪ੍ਰਾਪਤੀ ਹੋਵੇ। ਦੋ ਬਰਾਬਰ ਦੇ ਹੋਣ ਤਾਂ ਵੀ ਬੋਲਣਾ, ਹੋਰ ਪ੍ਰਾਪਤੀ ਹੋਰ ਬਰੀਕ ਹੋ ਜੂ ਗੱਲ, ਜ਼ਿਆਦਾ ਹੋਰ ਬਰੀਕ ਹੋ ਜੂ। ਬਿਨ ਬੋਲੇ ਕੀ ਕਰੇ ਵਿਚਾਰਾ, ਬਿਨਾਂ ਬੋਲੇ ਤਾਂ ਵਿਚਾਰ ਵੀ ਨਹੀਂ ਕੀਤੀ ਜਾ ਸਕਦੀ ਦੂਜੇ ਨਾਲ। ਬੋਲਣਾ ਵੀ ਹੈ, ਪਰ ਕਿੱਥੇ ਬੋਲਣਾ ਕਿੱਥੇ ਨਹੀਂ ਬੋਲਣਾ, ਇਹ ਗੱਲ। ਬੋਲਣਾ ਨਹੀਂ ਕਿਸੇ ਨਾਲ ਇਹ ਵੀ ਗੱਲ ਗਲਤ ਹੈ, ਬੋਲਣਾ ਹਰੇਕ ਨਾਲ ਇਹ ਵੀ ਗੱਲ ਗਲਤ ਹੈ। ਹਰੇਕ ਨਾਲ ਇਹਦੀ ਚਰਚਾ ਕਰਨੀ ਇਹ ਵੀ ਗੱਲ ਗਲਤ ਹੈ, ਕਿਸੇ ਨਾਲ ਇਹਦੀ ਚਰਚਾ ਕਰਨੀ ਉਹਦੀ ਇਹ ਵੀ ਗੱਲ ਗਲਤ ਹੈ। ਦੋ ਗੱਲਾਂ ਗਲਤ ਹੈ।
ਜਿੱਥੇ ਅਧਿਕਾਰੀ ਹੈ, ਸੰਤ ਹੈ, ਉੱਥੇ ਗੱਲ ਕਰੋ। ਜਿੱਥੇ ਲਾਭ ਹੈ ਉੱਥੇ ਗੱਲ ਕਰੋ, ਜਿੱਥੇ ਇਹਦੇ 'ਚ ਝਗੜਾ ਹੈ ਉੱਥੇ ਗੱਲ ਨਹੀਂ ਕਰਨੀ, ਉੱਥੇ ਚੁੱਪ।
ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਇਆ ਸੋ ਕਬੂ ਨਾ ਡੋਲੇ।
ਛੂਛਾ ਘੱਟ ਜਿਹੜਾ ਹੁੰਦਾ ਜ਼ਿਆਦਾ ਬੋਲਦਾ ਹੁੰਦਾ। ਐ ਜਿਹੇ ਲੋਕ ਜ਼ਿਆਦਾ ਨੇ ਜਿਹੜੇ ਕਹਿੰਦੇ ਰੱਬ ਹੀ ਨਹੀਂ, ਛੂਛੇ ਘੱਟ ਨੇ। ਉਹ ਕਮਿਊਨਿਸਟ ਨੇ ਜਿਹੜੇ ਤਰਕਸ਼ੀਲ ਨੇ, ਸਭ ਛੂਛੇ ਘੱਟ ਨੇ। ਛੂਛੇ ਘੱਟ ਕਿਉਂ ਨੇ ਉਹ? ਸਵਾਲ ਇਹ ਹੈ ਕਿਉਂਕਿ ਉਹਨਾਂ ਨੇ ਇਹ ਗਿਆਨ ਉਹਨਾਂ ਕੋਲ ਨਹੀਂ ਹੈ ਕਿ ਸਾਬਤ ਕਰ ਦੇਣ ਕਿ ਰੱਬ ਹੈ ਨਹੀਂ। ਇਹ ਗਿਆਨ ਤੋਂ ਤਾਂ ਖਾਲੀ ਨੇ ਉਹ, ਸਾਬਤ ਕਰ ਨਹੀਂ ਸਕਦੇ, ਹੈ ਨਹੀਂ ਕਹਿੰਦੇ ਨੇ ਹੈ ਨਹੀਂ। ਜਿਹੜੀ ਚੀਜ਼ ਨੂੰ ਕਹਿੰਦੇ ਨੇ ਹੈ ਨਹੀਂ, ਉਹਦੇ ਵਾਸਤੇ ਸਾਬਤ ਕਰਨ ਵਾਸਤੇ ਉਹਨਾਂ ਕੋਲ ਦਲੀਲਾਂ ਨਹੀਂ ਹਨ, ਗਿਆਨ ਨਹੀਂ ਹੈ। ਇਸ ਕਰਕੇ ਛੂਛੇ ਘੱਟ ਨੇ ਉਹ। ਦੂਜੇ ਵਾਲਿਆਂ ਕੋਲ ਭਰਿਆ ਪਿਆ, ਸਾਬਤ ਕਰਨ ਵਾਲੇ ਭਰੇ ਹੋਏ ਨੇ। ਕਬੀਰ ਵੇਲੇ ਵੀ ਸੀ ਉਹ ਆਦਮੀ, ਉਹਨਾਂ ਨੂੰ ਕਹਿ ਰਿਹਾ, ਤਰਕਸ਼ੀਲਾਂ ਨੂੰ ਕਹਿ ਰਿਹਾ ਇਹ ਗੱਲ। ਉਹ ਦੂਜੇ ਤਾਂ ਮੰਨਦੇ ਨੇ ਰੱਬ ਨੂੰ, ਰੂਪ ਹੋਰ ਚ ਮੰਨਦੇ ਨੇ। ਛੂਛਾ ਘੱਟ ਨਹੀਂ ਆ ਉਹ ਦੂਜੇ ਜਿਹੜੇ, ਉਹ ਤਾਂ ਸਾਰੇ ਮੰਨਦੇ ਨੇ, ਨਕਸ਼ਾ ਹੋਰ ਦਿਖਾਉਂਦੇ ਨੇ। ਮਨਮੁਖ ਛੂਛੇ ਘੱਟ ਨਹੀਂ ਹੁਣ, ਮਨਮੁਖ ਅਭੇਜੀ ਜ਼ਰੂਰ ਹੈ, ਬੰਦਾ ਹੈਗਾ ਪਰ ਆ ਐ ਐ ਨਹੀਂ ਹੈ। ਛੂਛਾ ਜਿਹੜਾ ਕਹਿੰਦਾ ਹੈ ਉਹ ਨਹੀਂ, ਖਾਲੀ ਹੈ ਬਿਲਕੁਲ। ਉਹ ਤਾਂ ਕਹਿੰਦਾ ਹੈ ਉਹ ਨਹੀਂ, ਉਹ ਤਾਂ ਖਾਲੀ ਹੈ ਬਿਲਕੁਲ ਗਿਆਨ ਤੇ। ਦੂਜੇ ਨਹੀਂ, ਦੂਜਿਆਂ ਕੋਲ ਕੁ ਗਿਆਨ, ਭਰਮ ਗਿਆਨ, ਖਾਲੀ ਤਾਂ ਹੈ ਨਹੀਂ। ਫਿਰ ਉਹ ਹੋਰ ਦੇ ਥਾਂ ਹੋਰ ਪਾਇਆ ਹੋਇਆ, ਸੌਦਾ ਹੋਰ ਪਾਇਆ ਹੋਇਆ, ਘਰ ਤਾਂ ਭਰਿਆ ਪਿਆ ਉਹਨਾਂ ਦਾ। ਉਹ ਬ੍ਰਹਮ ਗਿਆਨ ਨਹੀਂ ਪਾਇਆ, ਭਰਮ ਗਿਆਨ ਪਾਇਆ, ਕੁਛ ਤਾਂ ਪਾਇਆ ਹੀ ਹੋਇਆ ਉਹਨਾਂ ਨੇ। ਪਰ ਜਿਹਨਾਂ ਦਾ ਕੁਛ ਵੀ ਨਹੀਂ ਹੈ, ਕਹਿੰਦੇ ਨੇ ਹੈ ਨਹੀਂ, ਸਾਬਤ ਕਰ ਨਹੀਂ ਸਕਦੇ ਵੀ ਹੈ ਨਹੀਂ। ਛੂਛਾ ਘੱਟ ਹੈ, ਛੂਛਾ ਘੱਟ ਬੋਲਾ,
ਭਰਿਆ ਹੋਇਆ ਸੋ ਕਬੂ ਨਾ ਡੋਲੇ।
ਜਿਹੜਾ ਭਰਿਆ ਹੋਵੇ ਉਹ ਬੋਲਦਾ ਹੀ ਨਹੀਂ। ਉਹ ਕਹਿੰਦਾ ਬੋਲਦਾ ਬੋਲੀ ਜਾਵੇ, ਕੀ ਫਰਕ ਪੈਂਦਾ। ਸਵਾਲ ਤਾਂ ਉਹ ਕਿ ਦੁਨੀਆ ਨੂੰ ਬਣਾਉਣਾ ਹੈਗਾ ਜਾਂ ਨਾ ਹੈਗਾ, ਇਹ ਬਣਾ ਲੈਣ। ਇਹਨਾਂ ਦੀ ਕੋਈ, ਇਸ ਕਰਕੇ ਇਹਨਾਂ ਦੀ ਕਦੇ ਕੋਈ ਸੰਸਥਾ ਵੱਡੇ ਲੈਵਲ ਤੇ ਬਣੀ ਹੋਈ ਨਹੀਂ। ਇਹਨਾਂ ਨਾਲ ਕਦੇ ਸੰਸਾਰ ਐਗਰੀ ਹੋਇਆ ਹੀ ਨਹੀਂ। ਇੰਨੀਆਂ ਮੱਤਾਂ ਨੇ ਸੰਸਾਰ 'ਚ ਅੱਡ ਅੱਡ, ਭਾਵੇਂ ਸਾਰੀਆਂ ਨੂੰ ਇਹ ਪਤਾ ਨਹੀਂ, ਐਕਸਪਲੇਨ ਸਾਰੀਆਂ ਨਹੀਂ ਕਰ ਸਕਦੀਆਂ ਇੱਕ ਕੀ ਹੈ, ਪਰ ਅਟੈਂਪਟ ਸਾਰਿਆਂ ਦਾ ਇਹ ਤਾਂ ਮੰਨਦੀਆਂ ਨੇ ਕਹੇਗਾ।
ਜਿਹੜੇ ਨਹੀਂ ਮੰਨ, ਜਿਹੜੇ ਇਹ ਮੰਨਦੇ ਨੇ ਹੈ ਨਹੀਂ, ਉਹਨਾਂ ਦੀ ਕੋਈ ਵੱਡੀ ਸੰਸਥਾ ਨਹੀਂ ਹੈ ਵੀ ਹਜ਼ਾਰਾਂ ਆਦਮੀ ਉਹਨਾਂ ਨੂੰ ਮੰਨਦੇ ਹੋਣ, ਲੱਖਾਂ ਆਦਮੀ ਉਹਨਾਂ ਨੂੰ ਮੰਨਦੇ ਹੋਣ। ਇੱਕ ਪੂਰਾ ਦੇਸ਼ ਹੋਵੇ ਕਿਤੇ, ਇੱਕ ਪੂਰਾ ਸ਼ਹਿਰ ਹੋਵੇ, ਇੱਕ ਪੂਰਾ ਪਿੰਡ ਹੋਵੇ ਕਿਤੇ, ਇਹ ਕਦੇ ਉਹਨਾਂ ਦੇ ਕਰੋੜਾਂ ਆਦਮੀ ਇਕੱਠੇ ਹੁੰਦੇ ਹੋਣ, ਉਹਨਾਂ ਦੇ ਕਿਤੇ ਮੇਲੇ ਲੱਗਦੇ ਹੋਣ? ਕਦੇ ਨਹੀਂ ਲੱਗਦੇ। ਉਹ ਦਸ ਪੰਦਰਾਂ ਆਦਮੀ ਇਕੱਠੇ ਹੁੰਦੇ ਨੇ, ਉਹ ਤਮਾਸ਼ਬੀਨਾਂ ਨੂੰ ਨਾਲ ਜੋੜ ਕੇ ਚਲੋ ਜੀ ਅਸੀਂ ਉਹ ਸੈਮੀਨਾਰ ਕਰਾਉਣੇ। ਪਖੰਡਵਾਦ ਦੇ ਕਈ ਗੱਲਾਂ ਦੇ ਖਿਲਾਫ ਨੇ, ਉਹ ਕਰਦੇ ਨੇ। ਉਹ ਤੋਂ ਇਹ ਤਾਂ ਸਾਬਤ ਨਹੀਂ ਹੁੰਦਾ ਵੀ ਪਰਮੇਸ਼ਰ ਹੈ ਨਹੀਂ। ਜਿਹੜੇ ਨਾਟਕ ਚੇਟਕ ਲੋਕ ਕਰਦੇ ਨੇ, ਜਾਦੂਗਰ ਜਾਦੂ ਦਿਖਾਉਂਦੇ ਨੇ, ਉਹਨਾਂ ਨੂੰ ਨੰਗੇ ਕਰਦੇ ਨੇ। ਇਹ ਤਾਂ ਸਾਬਤ ਨਹੀਂ ਕਰਦੇ ਵੀ ਪਰਮੇਸ਼ਰ ਹੈ ਨਹੀਂ। ਉਹ ਝੂਠਿਆਂ ਦਾ ਝੂਠ ਨੰਗਾ ਕਰਦੇ ਨੇ, ਸੱਚ ਤਾਂ ਪ੍ਰਗਟ ਨਹੀਂ, ਸੱਚ ਨੂੰ ਤਾਂ ਕਹਿਣਾ ਨਹੀਂ ਵੀ ਹੈ, ਸੱਚ ਨੂੰ ਸਾਬਤ ਕਰ ਲੂ ਵੀ ਹੈ ਨਹੀਂ। ਉਹਨਾਂ ਨੇ ਲਿਖਿਆ ਉੱਥੇ ਲੋਕ ਤਾਂ ਵੀ ਸਬੂਤ ਨਹੀਂ ਹੈ ਕੋਈ ਰੱਬ ਦਾ, ਨਾ ਹੋਣ ਦਾ ਸਬੂਤ ਦੇ ਤੂੰ ਪਹਿਲਾਂ, ਫਿਰ ਅਸੀਂ ਦੇ ਦਾਂਗੇ। ਸਬੂਤ ਰੱਬ ਦਾ ਇਹ ਹੈ ਕਿ ਸਾਰੀ ਦੁਨੀਆ ਮੰਨਦੀ ਹੈ। ਕੋਈ ਗੋਡ ਕਹਿ ਕੇ ਮੰਨਦਾ, ਕੋਈ ਅੱਲਾ ਕਹਿ ਕੇ ਮੰਨਦਾ, ਕੋਈ ਗੁਰੂ ਕਹਿ ਕੇ ਮੰਨਦਾ, ਕੋਈ ਕੁਛ ਕਹਿ ਕੇ ਮੰਨਦਾ, ਕੋਈ ਕੁਛ ਕਹਿ ਕੇ ਮੰਨਦਾ। ਜੇ ਉਹਨਾਂ ਨੂੰ ਸਬੂਤ ਕਿਸੇ ਨੇ ਦਿੱਤਾ ਤਾਂ ਮੰਨਦੇ ਨੇ। ਤੁਸੀਂ ਸਬੂਤ ਦੋ ਵੀ ਨਹੀਂ ਹੈਗਾ, ਸਾਰੇ ਤੁਹਾਡੀ ਗੱਲ ਮੰਨ ਲੈਣਗੇ। ਕਮ ਸੇ ਕਮ ਸਾਇੰਸਦਾਨ ਤਾਂ ਮੰਨੇ ਲੈਣਗੇ। ਸਾਇੰਸਦਾਨਾਂ ਨੂੰ ਸ਼ੱਕ ਹੈ ਰੱਬ ਦੀ, ਤੁਸੀਂ ਉਹਨਾਂ ਦੀ ਸ਼ੰਕਾ ਕਰਦੇ ਵੀ ਹੈ ਨਹੀਂ। ਜੇ ਉਹ ਸਾਇੰਸਦਾਨ ਜਦੋਂ ਮੰਨ ਜਾਣਗੇ, ਸਾਰੀ ਦੁਨੀਆ ਮੰਨ ਲੂ ਉਹਨਾਂ ਦੀ ਗੱਲ। ਸਾਇੰਸਦਾਨ ਜਿਹੜੀ ਗੱਲ ਕਹਿੰਦਾ ਦੁਨੀਆ ਮੰਨ ਲੈਂਦੀ ਹੈ ਨਾ। ਤੁਸੀਂ ਸਾਇੰਸਦਾਨਾਂ ਦਾ ਮਨਾ ਲਓ, ਛੱਡੋ ਪਰੇ, ਧਰਮ ਵਾਲਿਆਂ ਨਾਲ ਗੱਲੇ ਨਾ ਕਰੋ। ਉਹਨਾਂ ਨੂੰ ਮਨਾ ਲਓ ਵੀ ਰੱਬ ਹੈ ਨਹੀਂ, ਉਹਨਾਂ ਦੀ ਤਸੱਲੀ ਕਰਾ ਲਓ, ਉਹ ਦੁਨੀਆ ਉਹ ਕਹਿ ਦੇਣਗੇ ਹੈ ਨਹੀਂ, ਸਾਰੀ ਦੁਨੀਆ ਮੰਨ ਲੂਗੀ। ਇਹ ਛੂਛੇ ਘੱਟ ਨੇ ਭਰੇ ਹੋਏ ਜਿਹੜੇ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਤਰਖੀਲਾ ਨਹੀਂ ਵੀ ਇਹ ਕੁਝ ਵਿਗਾੜ ਦੇਣਗੇ। ਇਹਨਾਂ ਨੇ ਕੀ ਵਿਗਾੜਨਾ? ਜਿਹੜਾ ਘੜਾ ਹੀ ਖਾਲੀ ਹੈ ਜਿਹਦਾ, ਜਦ ਵਜਾਉਂਦੇ ਨੇ ਨਾ ਘੜੇ ਨੂੰ, ਘੜੇ ਦੇ ਤੇ ਹੱਥ ਮਾਰ ਕੇ ਖਾਲੀ ਘੜਾ ਵੱਜਦਾ ਹੁੰਦਾ। ਜੇ ਘੜੇ 'ਚ ਅੱਧਾ ਭਰ ਲਈਏ ਪਾਣੀ ਫਿਰ ਨਹੀਂ ਬੋਲਦਾ, ਅੱਧਾ ਵੀ ਭਰਿਆ ਹੋਵੇ ਚਾਹੇ। ਛੂਛਾ ਘੱਟ ਬੋਲਦਾ, ਹੱਥ ਵੱਜਦਾ ਘੜੇ ਦੇ ਖਾਲੀ ਬੋਲਦਾ, ਭਰਿਆ ਤਾਂ ਡੋਲਦਾ ਹੀ ਨਹੀਂ ਹੈ। ਬੋਲਣ ਦਾ ਇੱਕ ਪਾਸੇ ਡੋਲਦਾ ਹੀ ਨਹੀਂ ਭਰਿਆ ਹੋਇਆ। ਘੱਟ ਵਾਲਾ ਛਲਕਦਾ ਹੈ, ਖਾਲੀ ਬੋਲਦਾ, ਜਿਹੜਾ ਪੂਰਾ ਭਰਿਆ ਨਹੀਂ ਉਹ ਛਲਕਦਾ। ਦੋਵੇਂ ਘੱਟ ਤੇ ਭਰਿਆ ਹੋਇਆ ਕਿਹਾ।
ਵਿੱਚ ਅੱਧਾ ਭਰਿਆ ਹੋਇਆ, ਅੱਧੇ ਤੋਂ ਘੱਟ ਭਰਿਆ ਹੋਇਆ, ਜ਼ਿਆਦਾ ਭਰਿਆ ਹੋਇਆ, ਉਹ ਸਾਰੇ ਛੱਡ ਕੇ ਭਰਿਆ ਹੋਇਆ ਲੈ ਲਿਆ, ਖਾਲੀ ਤੋਂ ਬਾਅਦ ਭਰਿਆ ਹੋਇਆ ਲੈ ਲਿਆ। ਅੱਧੇ ਪਚੱਧੇ ਜਿਹੜੇ ਭਰੇ ਹੋਏ ਨੇ ਉਹ ਨਹੀਂ ਬੋਲਦੇ, ਨਾ ਬੋਲਣ, ਉਹ ਤਾਂ ਬੋਲਦੇ ਹੀ ਨਹੀਂ ਪਤਾ, ਉਹ ਤਾਂ ਕਹਿੰਦੇ ਨੇ ਬੋਲੋ ਨਾ। ਛੂਚਾ ਘੱਟ ਬੋਲਦਾ, ਅੱਧੇ ਪਚੱਧੇ ਜਿਹੜੇ ਨੇ ਬੋਲਦੇ ਨਹੀਂ ਹਨ, ਉਹ ਬੋਲਦੇ ਨਹੀਂ। ਇਹ ਦੋਨਾਂ ਤੋਂ ਮਿਲ ਕੇ ਜਿਹੜਾ ਭਰਿਆ ਹੋਇਆ ਉਹ ਡੋਲਦਾ ਨਹੀਂ ਵੀ ਇਹ ਬੋਲਦੇ ਨਹੀਂ, ਕਿਤੇ ਆਏ ਨਾ ਦੁਨੀਆ ਮੰਨ ਲਵੇ ਹੈ ਨਹੀਂ ਜਾਂ ਬੋਲਣ ਨਹੀਂ ਚਾਹੀਦਾ, ਉਹ ਆਪਣੀ ਗੱਲ ਕਹੀ ਜਾਂਦਾ। ਉਹਦੇ ਕੋਲ ਕਨਫੀਡੈਂਸ ਸਾਰਿਆਂ ਨੂੰ ਤਕੜਾ ਹੈ, ਡੋਲਦਾ ਤਾਂ ਨਹੀਂ। ਜਿਹੜਾ ਡੋਲਦਾ ਨਹੀਂ ਉਹ ਕਨਫੀਡੈਂਸ ਉਹਦੇ ਕੋਲ ਸਾਰਿਆਂ ਨਾਲੋਂ ਵੱਡਾ ਕਨਫੀਡੈਂਸ ਹੈ ਉਹ, ਉਹਨੂੰ ਉਹ ਆਤਮ ਵਿਸ਼ਵਾਸ ਹੈ ਉਹਨੂੰ ਆਪਣੇ ਤੇ। ਜੋ ਉਹਦੇ ਕੋਲ ਗਿਆਨ ਹੈ ਤੇ ਉਹਨੂੰ ਵਿਸ਼ਵਾਸ ਹੈ ਵੀ ਖਰਾ ਹੈ, ਤਾਂ ਨਹੀਂ ਡੋਲਦਾ ਉਹ। ਜਿਹੜੇ ਘੱਟ ਗਿਆਨ ਵਾਲੇ ਨੇ ਉਹਨਾਂ ਨੂੰ ਵਿਸ਼ਵਾਸ ਨਹੀਂ ਆਪਣੇ ਗਿਆਨ ਤੇ, ਤਾਂ ਕਹਿੰਦੇ ਨੇ ਵੀ ਚੁੱਪ ਕਰ ਜਾਂਦਾ। ਚੁੱਪ ਤਾਂ ਉਹ ਕਰੂ ਜਿਹਨੂੰ ਆਪਣੇ ਗਿਆਨ ਤੇ ਵਿਸ਼ਵਾਸ ਨਹੀਂ ਹੈ। ਜਿਹਨੂੰ ਆਪਣੇ ਸੋਨੇ ਤੇ ਵਿਸ਼ਵਾਸ ਹੈ ਉਹਨੂੰ ਕੀ ਲੋੜ ਹੈ? ਉਹ ਤਾਂ ਕਹੂ ਆਪੇ ਲੈ ਜਾ, ਲੈ ਜਾ ਜਿੱਥੇ ਮਰਜ਼ੀ ਇਹਨੂੰ ਪਰਖਾ ਲਿਆ ਜਿੱਥੇ ਪਰਖਾਉਣਾ। ਜਿਹਦੀ ਪਾਈ ਹੋਈ ਉਹ ਖੋਟ ਹੈ, ਉਹ ਕਦੋਂ ਪਰਖਾਉਂਦਾ? ਉਹ ਨਹੀਂ ਪਰਖਾਉਂਦਾ, ਉਹ ਰਾਹ 'ਚ ਨਹੀਂ ਆਉਂਦਾ ਹੈ। ਭਰਿਆ ਹੋਇਆ ਨਾ ਕਾਬੂ, ਉਹਨੂੰ ਨਹੀਂ ਹੈਗਾ ਵੀ ਮੇਰਾ ਸੈਂਪਲ ਭਰ ਲਿਆ, ਭਰ ਲਿਆ, ਲੈ ਜਾ, ਦੁੱਧ ਤਾਂ ਮੇਰਾ ਠੀਕ ਹੈ।
ਡੋਲਾ।
ਜਿਹਦਾ ਸੌਦਾ ਖਰਾ ਉਹਨੂੰ ਕੀ ਹੈ? ਹਾਂਜੀ।